ਪਿਛਲੇ ਦਿਨੀ ਰਮਾਇਣ ਦੇ ਵਿੱਚ ਗਲਤ ਸ਼ਬਦਾਵਲੀ ਲਿਖਣ ਵਾਲੀ ਵਿਅਕਤੀ ਦੀ ਗ੍ਰਿਫਤਾਰੀ ਨੂੰ ਲੈ ਕੇ ਪਟਿਆਲਾ ਜ਼ਿਲ੍ਹੇ ਦੇ ਵਿੱਚ तमाम ਸਨਾਤੀਆਂ ਵੱਲੋਂ ਭੁਖੜਤਾਲ ਕਰਦੇ ਰੋਸ਼ ਪ੍ਰਦਰਸ਼ਨ ਕੀਤਾ ਗਿਆ ਸੀ ਉਸ ਤੋਂ ਬਾਅਦ ਪੁਲਿਸ ਪ੍ਰਸ਼ਾਸਨ ਹਰਕਤ ਦੇ ਵਿੱਚ ਆਈ ਤੇ 24 ਘੰਟਿਆਂ ਦੇ ਵਿੱਚ ਉਸ ਸ਼ਖਸ ਦੀ ਗ੍ਰਿਫਤਾਰੀ ਕਰ ਲਈ ਗਈ ਅਤੇ ਉਸ ਤੋਂ ਬਾਅਦ ਪਟਿਆਲਾ ਦੇ ਪ੍ਰਾਚੀਨ ਸ਼੍ਰੀ ਕਾਲੀ ਮਾਤਾ ਮੰਦਿਰ ਵਿਕੇਸ਼ ਨਾਥ ਦੇ ਵੱਲੋਂ ਸਮਾਨ ਸਮਾਰੋ ਰੱਖਿਆ ਇਹ ਤੇ ਕੱਲੋਂ ਕਾਰਵਾਈ ਵੀ ਹੋ ਗਈ ਜਿਹੜੇ ਸ਼ਖਸਾਂ ਦੇ ਖਿਲਾਫ ਤੁਸੀਂ ਜਿਹੜੀ ਹੈਗਾ ਧਰਨਾ ਉੱਪਰ ਖੜਦਾ ਰੱਖੀ ਸੀਗੀ ਕਿ ਮੈਂ ਸਨਮਾਨ ਦਿੱਤਾ ਗਿਆ ਤੇ ਅੱਜ ਹੁਣ ਤੁਹਾਡੇ ਵੱਲੋਂ ਕਿੰਨਾ ਬੰਦੇ ਨੂੰ ਸਨਮਾਨ ਦਿੱਤਾ ਗਿਆ ਦੇਖੋ ਜੀ ਸਭ ਤੋਂ ਪਹਿਲਾਂ ਅਸੀਂ ਇਹ ਕਹਿਣਾ ਚਾਹੁੰਦੇ ਹਾਂ ਕਿ ਸਾਡਾ ਪੰਜਾਬ ਪੁਲਿਸ ਜਿਹੜੀ ਪਟਿਆਲੇ ਦੇ ਵਿੱਚ ਇਸ ਵਕਤ ਟੀਮ ਹੈ ਉਸ ਨੇ ਸਾਡਾ ਭਰੋਸਾ ਜਿੱਤਿਆ ਕਿਉਂਕਿ ਸਾਨੂੰ ਬੜੀ ਧੀਰ ਹੋ ਗਈ ਸੀ ਸੰਘਰਸ਼ ਕਰਦਿਆਂ ਨੂੰ ਪਰ ਜਦੋਂ ਹੁਣ ਦੁਬਾਰਾ ਸੰਘਰਸ਼ ਸ਼ੁਰੂ ਹੋਇਆ ਤੇ ਨਵੇਂ ਐਸਐਸਪੀ ਇੱਥੇ ਪਟਿਆਲਾ ਦੇ ਵਿੱਚ ਤਾਇਨਾਤ ਹੋਏ ਉਹਨਾਂ ਵੱਲੋਂ ਸਾਨੂੰ ਕਿਹਾ 24 ਘੰਟੇ ਤੇ ਮੇਰੇ ਖਿਆਲ 18 19 ਘੰਟਿਆਂ ਦੇ ਵਿੱਚ ਉਹਨਾਂ ਨੇ ਉਹ ਬੰਦਾ ਹਿਮਾਚਲ ਤੋਂ ਜਾ ਕੇ ਡ੍ਰੈਸ ਵੀ ਘੜਿਆ ਤੇ ਫੜਿਆ ਲਿਆ। ਇਹਦੇ ਨਾਲ ਸਾਨੂੰ ਸੰਤੁਸ਼ਟੀ ਹੈ ਤੇ ਜੇਕਰ ਅਸੀਂ ਜਦੋਂ ਕੋਈ ਮਾੜਾ ਕੰਮ ਕਰਦਾ ਅਸੀਂ ਬਹੁਤ ਰੌਲਾ ਪਾਉਂਦੇ ਆ। ਜਦੋਂ ਪੁਲਿਸ ਨੇ ਐਕਟ ਵਧੀਆ ਕੰਮ ਕੀਤਾ ਤੇ ਉਹਨੂੰ ਸਨਮਾਨਤ ਕਰਨਾ ਬਣਦਾ ਸੀ। ਇਸ ਕਰਕੇ ਐਸਐਸਪੀ ਸਾਹਿਬ ਤੇ ਜਿਹੜੀ ਵੀ ਉਹਨਾਂ ਦੀ ਸਾਰੀ ਟੀਮ ਸੀ ਅਸੀਂ ਇਕੱਲੇ ਇਕੱਲੇ ਸ਼ਖਸ ਨੂੰ ਬੁਲਾ ਕੇ ਸਨਮਾਨਿਤ ਕੀਤਾ। ਕੁਝ ਮੁਲਾਜ਼ਮਾ ਜੇ ਰਹਿ ਗਏ ਨੇ ਜਿਹੜੇ ਡਿਊਟੀਆਂ ਤੇ ਸੀ ਅਸੀਂ ਉਹਨਾਂ ਨੂੰ ਵੀ ਸਨਮਾਨਤ ਕਰਦੇ ਦਿਲ ਦੀ ਗਹਿਰਾਈਆਂ ਤੋਂ। ਤੋਂ ਨਾਲ ਅਸੀਂ ਇਹ ਵੀ ਕਿੱਤੇ ਵੀ ਸਨਾਤਨ ਦੀ ਸਨਾਤਨ ਦੀ ਮਰਿਆਦਾ ਪੰਗ ਕਰਦਾ ਅਪਸ਼ਬਦ ਲਿਖਦਾ ਸਨਾਤਨੀ ਯੋਧੇ ਗਰੁੱਪ ਪਟਿਆਲਾ ਦੇ ਵਿੱਚ ਹੁਣ ਹੈਗਾ ਸਨਾਤਨੀ ਯੋਧੇ ਹੁਣ ਹਰ ਥਾਂ ਦੇ ਉੱਤੇ ਉਸ ਵਿਅਕਤੀ ਦੇ ਖਿਲਾਫ ਡਟ ਕੇ ਲੜਨ ਲਈ ਤਿਆਰ ਖੜੇ ਆਂ ਔਰ ਲੜਾਂਗੇ ਸਾਡਾ ਤਰੀਕਾ ਸ਼ਾਂਤਮਈ ਹੈ ਪਰ ਜੇਕਰ ਕੋਈ ਆਪਣੀ ਹੱਦਾ ਟੱਪੇਗਾ ਅਸੀਂ ਕਾਨੂੰਨ ਤੇ ਪੂਰਾ ਭਰੋਸਾ ਰੱਖਦੇ ਆਂ ਤੇ ਕਾਨੂੰਨ ਦੇ ਤਰੀਕੇ ਨਾਲ ਉਹਨੂੰ ਸਜ਼ਾ ਦਿਵਾਵਾਂਗੇ ਜਿਸ ਤਰ੍ਹਾਂ ਉਹ ਦੁਸ਼ਤ ਬੰਦਾ ਅੱਜ ਜੇਲ੍ਹ ਦੇ ਵਿੱਚ ਐ ਇਸੇ ਤਰ੍ਹਾਂ ਕੋਈ ਵੀ ਵਿਅਕਤੀ ਜੋ ਸਨਾਤਨ ਦੇ ਬਾਰੇ ਸਨਾਤਨ ਦੇ ਗ੍ਰੰਥਾਂ ਬਾਰੇ ਮੈਂ ਕਹਿੰਦਾ ਕਿਸੇ ਵੀ ਧਰਮ ਦੇ ਗ੍ਰੰਥ ਬਾਰੇ ਗਲਤ ਟਿੱਪਣੀ ਕਰਦਾ ਹੈ ਲੋਕਾਂ ਦੀ ਭਾਵਨਾਵਾਂ ਨੂੰ ਥੇਸ ਪਹੁੰਚਾਉਂਦਾ ਉਸ ਦੇ ਖਿਲਾਫ ਅਸੀਂ ਸਖਤ ਤੋਂ ਸਖਤ ਕਾਰਵਾਈ ਕਰਨ ਲਈ ਅਸੀਂ ਵੀ ਤਿਆਰ ਆਂ ਪ੍ਰਸ਼ਾਸਨ ਨੂੰ ਬੇਨਤੀ ਕਰਦੇ ਆਂ ਕਿ ਅਜਿਹੇ ਸ਼ਰਾਰਤੀ ਲੋਕਾਂ ਦੇ ਥੱਲ ਪਈ ਜਾਵੇ ਕੁਝ ਲੋਕ ਚੰਦ ਸਿੱਕੇ ਖਾਤਰ ਕੁਝ ਵੀਵਰਸ ਵਿਧਾਨ ਕਰਕੇ ਸਮਾਜ ਦੇ ਵਿੱਚ ਲੜਾਈ ਦਾ ਕਰੀਏ ਕਰਦੇ ਆ ਇਸ ਤਰ੍ਹਾਂ ਨਹੀਂ ਕਰਨਾ ਚਾਹੀਦਾ ਬਹੁਤ ਸਾਰੇ ਕੰਟੈਂਟ ਹੈਗੇ ਤੁਸੀਂ ਉਹ ਕੰਟੈਂਟ ਪਾ ਕੇ ਆਪਣੇ ਪੇਜ ਆਪਣੀ ਚੀਜ਼ਾਂ ਨੂੰ ਚਲਾਓ ਕਿਸੇ ਧਰਮ ਨੂੰ ਠੇਸ ਪੁਚਾ ਕੇ ਤੁਸੀਂ ਜੇ ਪੈਸਾ ਵੀ ਕਮਾ ਲਿਆ ਤੁਹਾਨੂੰ ਕਦੇ ਸ਼ਾਂਤੀ ਨਹੀਂ ਦੇਊਗਾ ਇਸ ਕਰਕੇ ਸਹੀ ਅਜਿਹੇ ਕਰਦਾਰ ਹੈ ਆਪਣਾ ਉਸ ਸਮਾਜ ਦੇ ਵਿੱਚ ਦੋ ਬਸ ਇੰਨਾ ਹੀ ਕਹਿਣਾ ਚਾਹੁੰਦੇ ਆ ਅੱਜ ਸਨਾਤਨ ਧਰਮ ਦੀ ਜਿੱਤ ਹੋਈ ਹੈ ਜਿੰਨੇ ਵੀ ਵਿਅਕਤੀ ਤੁਸੀਂ ਪਿੱਛੇ ਦੇਖ ਰਹੇ ਹੋ ਇਹ ਸਾਰੇ ਹੀ ਵਧਾਈ ਦੇ ਲਾਇਕ ਨੇ ਕਿਉਂਕਿ ਇਹਨਾਂ ਵੱਲੋਂ ਸੰਘਰਸ਼ ਵਿੰਡਿਆ ਗਿਆ ਤੇ ਇਹਨਾਂ ਦੇ ਸੰਘਰਸ਼ ਦੀ ਜਿੱਤ ਹੋਈ ਹੈ ਅਨਰਗ ਜੀ ਕੁਝ ਲੋਕਾਂ ਵੱਲੋਂ ਕਿਹਾ ਜਾ ਰਿਹਾ ਹੈ ਕਿ ਇਹ ਆਪਣੀ ਬਾਹ ਬਾਹੀ ਕਰਕੇ ਹੈ ਜਿਹੜਾ ਕਿ ਕੰਮ ਕੀਤਾ ਜਾ ਰਿਹਾ ਹੈ ਇਹ ਸ਼ਾਂਤਮਈ ਵੀ ਹੋ ਸਕਦਾ ਹੈ ਕਿ ਚੁੱਪਚਾਪ ਕੀਤੀ ਹੋਈ ਹੈ ਜਿਹੜਾ ਕੰਮ ਕੀਤਾ ਜਾ ਸਕਦਾ ਸੀ ਉਹਨਾਂ ਨੂੰ ਕੀ ਕਹੋਗੇ ਭਾਜੀ ਉਖੜਤਾਲ ਤੋਂ ਵੱਧ ਸ਼ਾਂਤਮਈ ਕੀ ਹੁੰਦਾ ਉਸ ਬੰਦੇ ਨੂੰ ਪੁੱਛਿਓ ਵੀ ਪੋਖੜ ਤਾਲ ਦੇ ਬਾਅਦ ਸ਼ਾਂਤੀ ਕਿੱਥੇ ਲਿਆਵਾਂਗੇ ਸੜਕ ਤੇ ਨਹੀਂ ਬੈਠੇ ਸੜਕ ਦੇ ਸਾਈਡ ਤੇ ਬੈਠੇ ਆ ਜਿਹੜੇ ਇਹ ਚੰਦ ਲੋਕ ਕਹਿੰਦੇ ਆ ਨਾ ਵੀ ਦਿਖਾਵੇ ਵਾਸਤੇ ਮੈਂ ਕਹਿੰਦਾ ਆਓ ਇੱਕ ਦਿਨ ਬੈਕਟੋ ਬਾਜ਼ਾਰ ਜਾ ਕੇ ਤੂੰ ਭਖੜਦਾਲ ਚ ਬੈਠੋ ਦੇਖੋ ਤੁਸੀਂ ਵੀ ਦਿਖਾਵਾ ਕਰਕੇ ਦੇਖ ਲਓ ਜਿਹਦੇ ਦਿਲ ਚ ਠੱਸ ਠੱਟ ਲੱਗਦੀ ਹੈ ਨਾ ਜੀ ਉਹ ਦਿਖਾਵੇ ਨਹੀਂ ਕਰਦਾ ਜਦੋਂ ਉਹਨਾਂ ਵਿਅਕਤੀਆਂ ਦੇ ਬਿੱਦੂ ਵੀ ਨਾ ਜਿਸ ਦਿਨ ਲਾਗੇ ਸੋਤਨ ਜਾਣੇ ਜਾਣੇ ਨਾ ਕੋਈ ਪੀੜ ਪ੍ਰਾਈ ਜਿਸ ਦਿਨ ਉਸ ਵਿਅਕਤੀ ਤੇ ਜਿਹੜਾ ਪਾਰਟਿਕੂਲਰ ਕਹਿੰਦਾ ਹੋਵੇ ਉਸਤੇ ਬਿੱਦੂ ਹੀ ਫਿਰ ਅਸੀਂ ਪੁੱਛਣ ਜਾਵਾਂਗੇ ਵੀ ਹੁਣ ਦੱਸ ਕਿਹੜੇ ਭਾਵਿਕ ਦੀ ਹੈ ਭਰਾ ਬਾਕੀ ਜਿਹਨੂੰ ਕੋਈ ਜਵਾਬ ਚਾਹੀਦਾ ਸਵਾਲ ਸਿੱਧਾ ਆ ਕੇ ਕਰੇ ਆ ਟੀਆਰ ਦੇ ਚੱਕਰ ਚ ਨਾ ਫੇਸਬੁਕਾਂ ਨਾ ਭਰੇ ਡਾਇਰੈਕਟ ਆ ਕੇ ਗੱਲ ਕਰ ਲਈ ਸ਼ਾਂਤਮਈ ਤਰੀਕੇ ਨਾਲ ਹੀ ਅਸੀਂ ਪ੍ਰਦਰਸ਼ਨ ਕੀਤਾ ਔਰ ਅੱਗੇ ਵੀ ਸ਼ਾਂਤਮਈ ਕਰਾਂਗੇ ਪਰ ਜਿੱਥੇ ਫਿਰ ਲੋੜ ਪਊਗੀ ਉਥੇ ਫਿਰ ਪਾਪ ਮੁਕਤੀ ਵਾਲਾ ਰਸਤਾ ਵੀ ਇਖਤियार ਕਰਾਂਗੇ ਤੇ ਫਿਰ